ਨੌਜਵਾਨ, ਸਤਿ ਸ੍ਰੀ ਅਕਾਲ। ਸਿੰਘ ਠੇਕੇਦਾਰ, ਨਵੀਨ ਸਿੰਘ ਠੇਕੇਦਾਰ, ਬੰਟੀ ਠੇਕੇਦਾਰ, ਕ੍ਰਿਸ਼ਨ ਠੇਕੇਦਾਰ ਤੇ ਹੋਰ ਕਈ ਮੁੰਡੇ ਇਹਨਾਂ ਦੇ ਨਾਲ।
ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਬਹੁਤ ਪਵਿੱਤਰ ਦਿਨ ਚੱਲ ਰਹੇ ਨੇ। ਪਰਸੋਂ ਆਪਾਂ ਪਵਿੱਤਰ ਦੀਵਾਲੀ ਦਾ ਦਿਹਾੜਾ ਮਨਾਇਆ, ਕੱਲ੍ਹ ਬੰਦੀ ਛੋੜ ਦਿਵਸ ਦਾ ਪਵਿੱਤਰ ਦਿਹਾੜਾ ਮਨਾ ਕੇ ਹਟੇ ਹਾਂ ਤੇ ਅੱਜ ਅਸੀਂ ਭਗਵਾਨ ਵਿਸ਼ਵਕਰਮਾ ਜੀ ਦਾ ਆਗਮਨ ਪੁਰਬ ਆ ਜਿਹੜਾ ਬਹੁਤ ਹੀ ਸ਼ਰਧਾ ਤੇ ਸਤਿਕਾਰ ਨਾਲ ਮਨਾ ਰਹੇ ਹਾਂ। ਸੋ ਇਸ ਪਵਿੱਤਰ ਦਿਹਾੜੇ ਤੇ ਮੈਂ ਸਾਰੀ ਸਾਧ ਸੰਗਤ ਨੂੰ, ਖਾਸ ਤੌਰ ਤੇ ਪ੍ਰਬੰਧਕ ਕਮੇਟੀ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਤੁਹਾਡਾ ਕਿ ਤੁਸੀਂ ਸਰਬੱਤ ਦੇ ਭਲੇ ਦੇ ਲਈ, ਆਮ ਲੁਕਾਈ ਲਈ ਤੇ ਹਰ ਵਰਗ ਲਈ ਚੰਗਿਆਈ ਦੇ ਲਈ, ਉਹਨਾਂ ਦੀ ਉਹਨਾਂ ਦੇ ਮਿਹਨਤ ਦੇ ਲਈ ਤੁਸੀਂ ਇਹ ਬਹੁਤ ਵੱਡਾ ਉਪਰਾਲਾ ਕੀਤਾ ਹੈ। ਜਿਸ ਤਰ੍ਹਾਂ ਪ੍ਰਧਾਨ ਜੀ ਨੇ ਬੇਨਤੀ- ਅਹ ਹੁਕਮ ਕੀਤੇ ਨੇ ਕਿ ਐਮਪੀ ਲੈਡ ਫੰਡ ਵਿੱਚੋਂ ਕੋਈ ਫੰਡ ਦਿੱਤਾ ਜਾਵੇ, ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਸਾਨੂੰ ਮਤਾ ਅੱਜ ਹੀ ਦੇ ਦਿਓ, ਪੈਸੇ ਪੈ ਰਹੇ ਨੇ। ਅਸੀਂ ਕੱਲ੍ਹ ਡਾਕਟਰ ਸਾਹਿਬ ਕੋਲੇ ਗਏ ਸੀ, ਉਹਨਾਂ ਨੇ ਸਾਨੂੰ ਕੱਲ੍ਹ ਫੇਰ ਬੁਲਾਇਆ ਹੋਇਆ ਹੈ। ਤੁਹਾਨੂੰ ਸੌ ਪਰਸੈਂਟ ਜਿੰਨੀ ਤੁਸੀਂ ਮੰਗ ਕਰੋਗੇ ਤੇ ਜਿੰਨਾ ਕਾਨੂੰਨ ਦੇ ਮੁਤਾਬਕ ਮਿਲ ਸਕਦਾ ਹੋਊਗਾ, ਉਹ ਡੈਫੀਨੇਟਲੀ ਤੁਹਾਨੂੰ ਅਸੀਂ ਦੇਵਾਂਗੇ। ਇਹ ਤੁਹਾਡੇ ਨਾਲ ਵਾਅਦਾ ਕਰਦੇ ਹਾਂ। ਸੋ ਮੈਂ ਫਿਰ ਤੋਂ ਸਾਰੀ ਸੰਗਤ ਨੂੰ ਇਸ ਪਵਿੱਤਰ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।